ਨਹੀਂ। ਆ ਜਿਹੜੇ ਟਰੱਕ ਆ, ਟਰਾਲੀਆਂ ਆ ਜਿਹੜੀਆਂ, ਉਹ ਤੁਹਾਨੂੰ ਦਿਖਾ ਦਿੰਦੇ ਕਿੱਥੇ ਤੱਕ ਜਿਹੜਾ ਜਾਮ ਲੱਗ ਗਿਆ। ਜਦ ਕਿ ਜੇ ਨਵਾਂਸ਼ਹਿਰ ਪੁਲਿਸ ਨੇ ਆਪਣੀ ਐਂਟਰੈਂਸ ਦੇ ਵਿੱਚ ਜਿਹੜੀ ਜੁਰਿਡਿਕਸ਼ਨ ਦੇ ਵਿੱਚ ਟਰੱਕਾਂ ਦੀ ਐਂਟਰੀ ਰੋਕਣੀ ਸੀ, ਤਾਂ ਨਵਾਂਸ਼ਹਿਰ ਦਾ ਜਿਹੜਾ ਪੁਆਇੰਟ ਆ ਉਹ ਬੇਗਮਪੁਰ ਦੇ ਕੋਲੋਂ ਸਟਾਰਟ ਹੁੰਦਾ ਸਿਟੀ ਦਾ, ਤੇ ਉੱਥੇ ਲਗਾਇਆ ਜਾ ਸਕਦਾ ਸੀ ਨਾਕਾ। ਐਸਾ ਕੁਝ ਨਹੀਂ ਆ। ਹੁਣ ਪੁਲਿਸ ਸਾਰੀ ਜਿਹੜੀ ਆ ਹੱਥਾਂ ਪੈਰਾਂ ਦੀ ਪਈ ਹੋਈ ਆ। ਕੋਈ ਦੋ ਮੋਟਰਸਾਈਕਲ ਤੇ ਇੱਧਰ ਜਾ ਰਹੇ ਆ, ਕੋਈ ਦੋ ਉੱਧਰ ਤੇ ਜਾ ਰਹੇ ਆ। ਸੋ ਜਿਹੜਾ ਨਾ ਤਾਂ ਨਾਕਾ ਸਹੀ ਜਗ੍ਹਾ ਤੇ ਲਾਇਆ ਗਿਆ ਸਿਟੀ ਥਾਣੇ ਵੱਲੋਂ, ਨਾ ਹੀ ਜਿਹੜੀ ਆ ਰਾਹੋਂ ਪੁਲਿਸ ਨੇ ਸਹੀ ਡਿਊਟੀ ਨਿਭਾਈ ਆ। ਨਵਾਂ ਸ਼ਹਿਰ ਵਾਲੇ ਐਸਐਚਓ ਉਹਨਾਂ ਨੇ ਵੀ ਆਪਣੇ ਥਾਣੇ ਦੇ ਮੂਹਰੇ ਨਾਕਾ ਲਾ ਲਿਆ, ਜਦ ਦੀ ਜਿਊਰੀਡਿਕਸ਼ਨ ਸਟਾਰਟ ਹੋ ਜਾਂਦੀ ਆ ਜਿਹੜੀ ਬੇਗਮਪੁਰ ਦੇ ਕੋਲ। ਬੇਗਮਪੁਰ ਵੀ ਰੋਕੇ ਜਾ ਸਕਦੇ ਸੀ ਟਰੱਕ, ਐਸਾ ਕੁਝ ਨਹੀਂ ਆ। ਤੇ ਦੂਜੇ ਪਾਸੇ ਰਾਹੋਂ ਪੁਲਿਸ ਜਿਹਨੇ 8 ਵਜੇ ਤੋਂ ਪਹਿਲੇ ਜਿਹੜੀ ਆ ਜੋ ਵੀ ਆ, ਉਹਨਾਂ ਨੂੰ ਵੀ ਉਸ ਤਰ੍ਹਾਂ ਦੇ ਆਰਡਰਸ ਹੋਣਗੇ ਕਿ 9 ਵਜੇ ਤੋਂ ਪਹਿਲੇ ਨਵਾਂ ਸ਼ਹਿਰ ਦੇ ਵਿੱਚ ਐਂਟਰੀ ਨਹੀਂ ਹੋਣੀ ਚਾਹੀਦੀ ਸੀਗੀ। ਸੋ ਇਸ ਤਰ੍ਹਾਂ ਦੇ ਆ ਤੁਸੀਂ ਦੇਖ ਸਕਦੇ ਆ ਨਵਾਂ ਸ਼ਹਿਰ ਆਰੀਆ ਸਕੂਲ ਤੱਕ ਜਿਹੜੇ ਟਰੱਕ ਜਿਹੜੇ ਆ ਖੜ ਚੁੱਕੇ ਨੇ।
ਤੋੜ ਲਵਾਂ।
ਹਾਂਜੀ, ਹਾਂਜੀ, ਹਾਂਜੀ। ਹਾਂ, ਹਾਂਜੀ। ਆ ਤੁਸੀਂ ਦੁਬਾਰਾ ਤੁਹਾਨੂੰ ਦਿਖਾਉਂਦੇ ਆ, ਆਰੀਆ ਸਕੂਲ ਤੋਂ ਜਿਹੜੇ ਆ ਟਰੱਕਾਂ ਦੀ ਜਿਹੜੀ ਲਾਈਨ ਲੱਗੀ ਹੋਈ ਆ। ਨਵਾਂ ਸ਼ਹਿਰ ਸਿਟੀ ਤੇ ਨਵਾਂ ਸ਼ਹਿਰ ਜਿਹੜੀ ਰਾਹੋਂ ਪੁਲਿਸ, ਦੋਨਾਂ ਦੀ ਕਹਿ ਸਕਦੇ ਆ ਅਣਗਹਿਲੀ ਦੇ ਨਾਲ ਜਾਂ ਜੋ ਵੀ ਆ, ਉਹਦੇ ਕਰਕੇ ਸਾਰਾ ਕੁਝ ਹੋਇਆ ਆ। ਰਾਹੋਂ ਪੁਲਿਸ ਵੱਲੋਂ ਜਿਹੜਾ ਆ 9 ਵਜੇ ਤੋਂ ਪਹਿਲੇ ਟਰੱਕਾਂ ਦੀ ਐਂਟਰੀ ਸੀ। ਨਵਾਂ ਸ਼ਹਿਰ ਦੇ ਵਿੱਚ ਜਿਹੜਾ ਨਾਕਾ ਹੈ ਜੀ, ਟਰੱਕਾਂ ਨੂੰ ਰੋਕਣਾ ਸੀਗਾ ਤਾਂ ਇਹਨੂੰ ਬੇਗਮਪੁਰ ਗੇਟ ਦੇ ਕੋਲ ਲਗਾਇਆ ਜਾ ਸਕਦਾ ਸੀ, ਲੇਕਿਨ ਬੇਗਮਪੁਰ ਗੇਟ ਤੇ ਜਿਹੜਾ ਹੈ ਨਾਕਾ ਨਹੀਂ ਲੱਗਿਆ। ਇਹ ਸਿਟੀ ਥਾਣੇ ਦੇ ਬਿਲਕੁਲ ਮੂਹਰੇ ਲਾ ਲਿਆ ਤੇ ਉਸ ਤੋਂ ਬਾਅਦ ਜਿੰਨੇ ਵੀ ਟਰੱਕ ਆ ਹੁਣ ਸਾਰੇ ਜਿਹੜੇ ਆ ਉਹ ਇੱਥੇ ਸੜਕ ਦੇ ਗੱਭੇ ਲੱਗ ਚੁੱਕੇ ਨੇ। ਆ ਤੁਹਾਨੂੰ ਦਿਖਾ ਦਿੰਦੇ ਆ। ਇੱਧਰ ਦੂਜੇ ਪਾਸੇ ਰੇਲਵੇ ਰੋਡ ਦੇ ਵੀ ਹਾਲਾਤ ਮੈਂ ਦਿਖਾਉਣ ਦੀ ਕੋਸ਼ਿਸ਼ ਕਰਦਾ ਆ ਕਿ ਕਿਆ ਆ ਰੇਲਵੇ ਰੋਡ ਦੇ ਹਾਲਾਤ। ਹਾਂਜੀ ਡਾਕਟਰ ਸਾਹਿਬ, ਕਿਆ ਹਾਲ ਆ? ਕਿੰਨੀ ਕੁ ਦੇਰ ਹੋ ਗਈ ਘਰੋਂ ਨਿਕਲਿਆਂ ਨੂੰ?
ਕਿੱਥੋਂ? ਘਰ ਕਿੱਥੇ ਆਪਣਾ ਜੀ? ਆ ਕਰਿਆਮ ਰੋਡ ਕਿੱਥੇ ਕੁ ਸਰ? ਮਜ਼ਾਕ ਹੀ ਕਰ ਰਿਹਾ ਵੈਸੇ। ਅੱਧਾ ਘੰਟਾ ਹੋ ਗਿਆ। ਇਹਦੇ ਵਿੱਚ ਮੈਂ ਦੱਸ ਦਿੰਦਾ ਹਾਂ ਕਿ ਇਹਦਾ ਕਾਰਨ ਕੀ ਹੈ। ਕੱਲਾ ਰਾਹੋਂ ਰੋਡ ਨਹੀਂ ਆ, ਜਿੰਨਾ ਹੁਣ ਮੈਂ ਜਾਣ ਸਕਦਾ ਇਧਰਲੇ ਪਾਸੇ ਵੀ ਜਿਹੜਾ ਆ ਰੇਲਵੇ ਰੋਡ ਦੇ ਉੱਤੇ ਵੀ ਟ੍ਰੈਫਿਕ ਜਾਮ ਹੋ ਗਿਆ, ਕਿਉਂਕਿ ਰੇਲਵੇ ਰੋਡ ਤੋਂ ਆ ਜਿਹੜੀ ਐਂਟਰੀ ਤੁਸੀਂ ਜਾਮ ਦੇਖ ਸਕਦੇ ਹੋ ਕਿਸ ਤਰ੍ਹਾਂ ਦਾ ਹੈ ਸਾਰਾ ਕੁਝ। ਸਿਰਫ ਦੋ ਥਾਣਿਆਂ ਦੀ ਆਪਸੀ ਜਿਹੜੀ ਨਾ ਅੰਡਰਸਟੈਂਡਿੰਗ ਹੋਣੀ ਜਾਂ ਇੱਕ ਕਹਿ ਸਕਦੇ ਆ ਧਿਆਨ ਨਾ ਦੇਣ ਕਰਕੇ ਸਾਰਾ ਕੁਝ ਹੋਇਆ ਆ, ਵਾਪਰਿਆ ਆ। ਕਰੀਬ ਅੱਧਾ ਘੰਟਾ ਹੈ ਜਿਹੜਾ ਹੋ ਗਿਆ। ਇਹ ਗੱਲ ਖੁਦ ਡਾਕਟਰ ਕਮਲ ਜੋ ਆਮ ਆਦਮੀ ਪਾਰਟੀ ਦੇ ਲੀਡਰ ਨੇ, ਉਹਨਾਂ ਨੂੰ ਲੱਗਿਆ ਕਿ ਮੈਨੂੰ ਘਰੋਂ ਆਏ ਨੂੰ ਇੱਥੇ ਲੱਗ ਗਿਆ। ਸੋ ਸਾਡੇ ਪੇਜ ਤੇ ਜੁੜੇ ਰਹਿਣ ਲਈ ਧੰਨਵਾਦ।